ਦੇਖੋ ਜੀ, ਅਸੀਂ ਬਹੁਤ ਚਿਰ ਦੇ ਰੌਲਾ ਪਾਉਂਦੇ ਸੀਗੇ ਵੀ ਜਿਹੜੇ ਬੁਲਟ ਮੋਟਰਸਾਈਕਲ ਆ, ਬੁਲਟ ਮੋਟਰਸਾਈਕਲ ਵਾਲੇ ਪਟਾਕੇ ਪਾਉਂਦੇ ਆ। ਮੈਂ ਕਹਿੰਦਾ ਵੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਕਿ ਟ੍ਰੈਫਿਕ ਇੰਚਾਰਜ ਨੇ ਇਹ ਵੱਢ ਵਿੱਢਿਆ, ਕਿਉਂਕਿ ਜਿਹੜਾ ਅਸੀਂ ਬਹੁਤ ਦਿਨਾਂ ਦੇ ਇਹਨਾਂ ਨੂੰ ਮੰਗ ਕਰਦੇ ਸੀ ਵੀ ਬੁਲਟਾਂ ਦੇ ਜਿਹੜੇ ਸਲਾਂਸਰ ਲੱਗੇ ਆ, ਇਹ ਤਕਰੀਬਨ ਪਟਾਕੇ ਪਾਉਂਦੇ ਆ। ਤਕਰੀਬਨ ਨੱਬੇ ਪਰਸੈਂਟ ਬੁਲਟ ਵਾਲੇ ਪਟਾਕੇ ਹੀ ਪਾਉਂਦੇ ਆ।
ਹੋਰ ਵੀ ਟ੍ਰੈਫਿਕ ਦੀ ਗੱਲ ਕਰੀਏ ਤਾਂ ਸੈਕੰਡ ਹਾਰਟ ਸਕੂਲ ਕੋਲੇ ਟ੍ਰੈਫਿਕ ਬਹੁਤ ਲੱਗਦਾ ਸੀ। ਅਹ ਕੀ ਕਹੋਗੇ, ਹਰਜੀਤ ਸਾਹਿਬ ਵੱਲੋਂ ਕਿੱਦਾਂ ਦੀਆਂ ਡਿਊਟੀਆਂ ਜਿਹੜੀਆਂ ਨਿਭਾਈਆਂ ਜਾ ਰਹੀਆਂ?
ਜਦੋਂ ਦਾ ਮਤਲਬ ਇਹ ਲੱਗੇ ਆ, ਮੈਂ ਇਹ ਕਹੂੰਗਾ ਵੀ ਇਹਨਾਂ ਨੂੰ ਲੱਗੇ ਰਹਿਣ ਦੇਣ। ਕਿਉਂ? ਕਿਉਂਕਿ ਜਦੋਂ ਸਖਤੀ ਕਰਦੇ ਆ ਨਾ, ਉਦੋਂ ਮੇਰਾ ਖਿਆਲ ਇੱਕ ਇੱਥੇ ਬੰਦਾ ਹੁਣੇ ਵਿਅਕਤੀ ਜਿੱਦਾਂ ਗਿਆ ਪ੍ਰੈਸ ਵਾਲਿਆਂ ਨਾਲ ਵੀ, ਸਾਡੇ ਨਾਲ ਵੀ, ਵੀ ਸਾਨੂੰ ਕੌਣ ਉਹਨੂੰ ਤੁਸੀਂ ਕਹਿਣ ਵਾਲੇ। ਉਹਨੇ ਇੱਥੋਂ ਤੱਕ ਕਹਿਤਾ ਕਿ ਅਸੀਂ ਐਸਐਚਓ ਕੋਲੇ ਬਹਿੰਦੇ ਉੱਠਦੇ ਆ, ਫਿਰ ਅਖੇ ਆਮ ਆਦਮੀ ਪਾਰਟੀ ਵਾਲੇ ਕਟਾਉਂਦੇ ਆ। ਇਹਦੇ ਚ ਆਮ ਆਦਮੀ ਪਾਰਟੀ ਦਾ ਤਾਂ ਕਾਂਗਰਸ ਦਾ ਤਾਂ ਮਤਲਬ ਹੀ ਕੋਈ ਨਹੀਂ, ਨਾ ਅਕਾਲੀ ਦਲ ਦਾ ਮਤਲਬ ਹੈ। ਇਹਦੇ ਤਾਂ ਸਿਰਫ ਇੱਕ ਕਾਨੂੰਨ ਦਾ ਸੁਧਾਰ ਹੋ ਰਿਹਾ। ਜੇ ਉਹਨੂੰ ਸੁਧਾਰ ਨੂੰ ਹੋਣ ਦੇਣਾ ਅਸੀਂ ਤਾਂ ਚੰਗੀ ਗੱਲ ਹੈ, ਜੇ ਨਹੀਂ ਹੋਣ ਦੇਣਾ ਤਾਂ ਫਿਰ ਤਾਂ ਪਟਾਕੇ ਵੱਜਣੇ ਹੀ।
ਲੱਗਦਾ ਨਹੀਂ ਇਦਾਂ ਦੇ ਲੋਕ ਨੇ ਜਿਹੜੇ ਉਹ ਇਹਨਾਂ ਦੀਆਂ ਕਾਰਵਾਈਆਂ ਦੇ ਵਿੱਚ ਵਿਘਨ ਬਣਦੇ ਨੇ?
ਉਹਨਾਂ ਤੇ ਮੈਂ ਤਾਂ ਕਹਿੰਦਾ ਕੋਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਕਾਨੂੰਨ ਨੂੰ ਪ੍ਰਸ਼ਾਸਨ ਦੇ ਵਿੱਚ ਵਿਘਨ ਬਣਦੇ।
ਹੁਣ ਵੀ ਜਿਹੜੇ ਸਲੈਂਸਰ ਇਹਨਾਂ ਵੱਲੋਂ ਲਾ ਕੇ ਨਾਲੋਂ ਨਾਲ ਹੀ ਚਲਾਨ ਕੱਟੇ ਗਏ ਨੇ, ਸਲੈਂਸਰਾਂ ਨੂੰ ਤੋੜਿਆ ਗਿਆ।
ਬਹੁਤ ਵਧੀਆ ਗੱਲ ਕੀਤੀ ਗਈ ਹੈ, ਹੋਣਾ ਚਾਹੀਦਾ ਸੀ ਇਹ।
ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ ਤੇ ਕੰਮ ਕਰਦੇ ਹੋਏ ਉਹਨਾਂ ਨੇ ਇਹੀ ਕਿਹਾ ਸੀਗਾ ਵੀ ਟ੍ਰੈਫਿਕ ਨੂੰ ਮੋਗੇ ਦੇ ਵਿੱਚ ਕੰਟਰੋਲ ਕਰਨਾ, ਉਹ ਅਸੀਂ ਕੰਟਰੋਲ ਕਰ ਰਹੇ ਹਾਂ। ਪਹਿਲਾਂ ਜਿਹੜਾ ਟ੍ਰੈਫਿਕ ਨਾਰਮਲ ਕੀਤਾ ਸੀ, ਜਿਹੜਾ ਤੁਸੀਂ ਆਪ ਦੇਖ ਹੀ ਰਹੇ ਹੋਗੇ, ਟਰੈਕ ਬਿਲਕੁਲ ਨਾਰਮਲ ਚੱਲ ਰਿਹਾ। ਹੁਣ ਦੂਜੀ ਗੱਲ, ਜਿਹੜੇ ਬੁਲਟ ਦੇ ਪਟਾਕੇ ਮਾਰਦੇ ਸੀਗੇ ਜਾਂ ਓਪਨ ਜੀਪਾਂ ਵਿੱਚ ਗੁੰਡਾਗਰਦੀ ਕਰਦੇ ਸੀਗੇ, ਉਹਨਾਂ ਨੂੰ ਜਿਹੜਾ ਬਾਉਂਡ ਕੀਤਾ ਜਾ ਰਿਹਾ, ਚੈੱਕ ਕੀਤਾ ਜਾ ਰਿਹਾ। ਜਿਹੜਾ ਵੀ ਕੋਈ ਪਟਾਕੇ ਬੁ- ਬੁਲਟ ਦੇ ਪਟਾਕੇ ਚਲਾਊਗਾ, ਗੁੰਡਾਗਰਦੀ ਕਰੂਗਾ ਜਾਂ ਓਪਨ ਜੀਪਾਂ ਦੇ ਵਿੱਚ ਅਵਾਰਾਗਰਦੀ ਕਰਨਗੇ, ਉਹ ਸਾਰੀਆਂ ਬਾਉਂਡ ਕੀਤੀਆਂ ਜਾਣਗੀਆਂ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਹੁਣ ਤੱਕ ਮੈਂ ਪੰਜ ਬੁਲਟ ਚੈੱਕ ਕੀਤੇ, ਪੰਜਾਂ ਨੂੰ ਜਿਹੜਾ ਜਿਹੜੇ ਬੁਲਟ ਪਟਾਕੇ ਮਾਰਦੇ ਸੀ ਉਹਨਾਂ ਨੂੰ ਬਾਉਂਡ ਕੀਤਾ ਗਿਆ, ਉਹਨਾਂ ਦੇ ਸਲੈਂਸਰ ਵੀ ਲਵਾਏ ਗਏ ਆ, ਉਹ ਕੰਡਮ ਕੀਤੇ ਗਏ ਆ ਔਰ ਅਗਲੀ ਕਾਰਵਾਈ ਸਾਡੀ ਚੱਲ ਰਹੀ ਹੈ। ਇਹਨਾਂ ਨੇ ਸਲੈਂਸਰ ਕਿੱਥੋਂ ਲਵਾਇਆ ਸੀ, ਕਿਹੜੇ ਮਿਸਤਰੀ ਨੇ ਲਾਇਆ ਸੀਗਾ, ਅਗਲੀ ਵੀ ਜਿਹੜੀ ਕਾਰਵਾਈ ਅਸੀਂ ਕਰਾਂਗੇ ਵੀ ਇਹਨਾਂ ਨੇ ਕਿੱਥੋਂ ਲਵਾਇਆ ਸੀਗਾ। ਇਹ ਉਹੀ ਲੋਕ ਆ ਜਿਹੜੇ ਮਾਪਿਆਂ ਨੇ ਇਕਲੌਤੇ ਬੱਚੇ ਰੱਖੇ ਆ, ਜਿਹੜੇ ਉਹ ਮਾਪਿਆਂ ਦੇ ਕਹਿਣੇ ਦੇ ਵਿੱਚ ਵੀ ਨਹੀਂ। ਉਹ ਤੁਹਾਡੇ ਤੁਸੀਂ ਤਾਂ ਹੁਣ ਫੇਸ ਕੀਤਾ ਹੀ, ਅਸੀਂ ਤਾਂ ਹਰ ਰੋਜ਼ ਇਹੋ ਜਿਹੀਆਂ ਕਾਰਵਾਈਆਂ ਫੇਸ ਕਰਦੇ ਆ। ਜਿਹੜਾ ਮਰਜ਼ੀ ਜੋ ਮਰਜ਼ੀ ਕਰੀਏ, ਕੋਈ ਸਿਫਾਰਸ਼ ਨਹੀਂ ਚੱਲੂਗੀ। ਜਿਹੜਾ ਵੀ ਕੋਈ ਗੁੰਡਾਗਰਦੀ ਕਰੂਗਾ, ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜਿਹੜੀ ਵੀ ਹੋਊਗੀ ਉਹੀ ਕਰਾਂਗੇ ਕਾਰਵਾਈ।
ਨੌਜਵਾਨਾਂ ਨੂੰ ਤੇ ਹੋਰ ਲੋਕਾਂ ਨੂੰ ਕੀ ਮੈਸੇਜ ਦਿਓਗੇ ਜਿਹੜੇ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰਦੇ?
ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਟਰੈਫਿਕ ਪੁਲਿਸ ਤੁਹਾਡੀ ਸਾਥ ਦੇਣ ਵਾਸਤੇ ਆ, ਤੁਹਾਡੀ ਮਦਦ ਵਾਸਤੇ ਆ। ਤੁਸੀਂ ਜਿਹੜਾ ਵੀ ਕੋਈ ਸਫ਼ਰ ਕਰੋ, ਆਰਾਮ ਨਾਲ ਕਰੋ, ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਤੇ ਮੇਰੀ ਮਾਪਿਆਂ ਨੂੰ ਵੀ ਇਹ ਬੇਨਤੀ ਆ ਤੇ ਨੌਜਵਾਨਾਂ ਨੂੰ ਵੀ ਅਪੀਲ ਆ ਵੀ ਤੁਸੀਂ ਚੰਗੇ ਨਾਗਰਿਕ ਬਣੋ। ਸਾਡੇ ਬੱਚੇ ਵਿਦੇਸ਼ ਵਿੱਚ ਅਸੀਂ ਕਿਉਂ ਜਾਂਦੇ ਵੀ ਉੱਥੇ ਚੰਗੇ ਨਾਗਰਿਕ, ਚੰਗਾ ਅਨੁਸ਼ਾਸਨ, ਸਾਰਾ ਕੁਝ ਵਧੀਆ ਉੱਥੇ, ਤਾਂ ਹੀ ਆਪਾਂ ਭੇਜਦੇ ਹਾਂ ਬੱਚਿਆਂ ਨੂੰ ਪੜ੍ਹਨ ਲਿਖਣ ਵਾਸਤੇ। ਮਾਪੇ ਕਿੰਨੇ ਔਖੇ ਹੋ ਕੇ ਪੜ੍ਹਾ ਰਹੇ ਬੱਚਿਆਂ ਨੂੰ, ਤੇ ਬੱਚਿਆਂ ਦਾ ਫਰਜ਼ ਬਣਦਾ ਜਿਹੜੇ ਸਕੂਲ ਕਾਲਜ ਵਿੱਚ ਪੜ੍ਹਦੇ ਆ ਵਧੀਆ ਤਰੀਕੇ ਨਾਲ ਪੜ੍ਹਨ, ਅਵਾਰਾਗਰਦੀ ਨਾ ਕਰਨ, ਬੁਲਟ ਦੇ ਪਟਾਕੇ ਨਾ ਮਾਰਨ। ਆਪਦੀ ਜਾਨ ਵੀ ਜੋਖਮ ਵਿੱਚ ਪਾਉਂਦੇ ਆ, ਲੋਕਾਂ ਦੀ ਜਾਨ ਵੀ ਜੋਖਮ ਵਿੱਚ ਪਾਉਂਦੇ। ਮੇਰੀ ਤਾਂ ਇਹੀ ਅਪੀਲ ਆ ਵੀ ਆਪਾਂ ਜਿਸ ਪਰਪਸ ਵਾਸਤੇ, ਜਿਸ ਮਕਸਦ ਵਾਸਤੇ ਆਪਾਂ ਸ਼ਹਿਰ ਦੇ ਵਿੱਚ ਆਉਂਦੇ ਆ, ਉਹੋ ਹੀ ਕੰਮ ਕਰੀਏ, ਨਾ ਕਿ ਗਲਤ ਕੰਮ ਕਰਕੇ ਡਿਸਪਲਿਨ ਭੰਗ ਕਰੀਏ। ਨੌਜਵਾਨਾਂ ਨੇ ਇੱਕ ਸਟੰਟ ਬਣਾ ਲਿਆ, ਉਹ ਤਾਂ ਇਹ ਕਹਿੰਦੇ ਆ ਥਾਰ ਤਾਂ ਰੱਖੀ ਘੁੰਮਣ ਫਿਰਨ ਨੂੰ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਰ ਇਹ ਪਟਾਕੇ ਇਹਨਾਂ ਦੇ ਜਿਹੜੇ ਪੈਣੇ ਸੀ ਪੈ ਗਏ, ਹੁਣ ਪਟਾਕੇ ਪੈਣਗੇ ਨਹੀਂ, ਸਖਤ ਕਾਰਵਾਈ ਕੀਤੀ ਜਾਊਗੀ। ਇਹਨਾਂ ਦੇ ਜਿਹੜੇ ਬੁਲਟਾਂ ਬੰਦ ਕੀਤੇ ਜਾਣਗੇ ਤੇ ਇਹ ਹੁਣ ਸੰਭਲ ਜਾਣ। ਤੇ ਮੈਂ ਸਾਰਿਆਂ ਨੂੰ ਚੇਤਾਵਨੀ ਦਿੰਦਾ, ਜੇ ਕੋਈ ਹੋਰ ਵੀ ਕਿਸੇ ਦਾ ਬੁਲਟ ਹੈਗਾ ਕੋਈ ਪਟਾਕੇ ਪਾਉਂਦਾ, ਉਹਨਾਂ ਦੇ ਪੇਰੈਂਟਸ ਨੂੰ ਅਪੀਲ ਕਰਦਾ ਉਹ ਅੱਜ ਹੀ ਚੈੱਕ ਕਰ ਲੈਣ ਤੇ ਉਹਨਾਂ ਦੇ ਅੱਜ ਹੀ ਸਲੈਂਸਰ ਸਹੀ ਕਰ ਲੈਣ, ਵਰਨਾ ਬਖਸ਼ੇ ਨਹੀਂ ਜਾਣਗੇ।